ਆ ਲੈਂਡ ਮਾਫੀਆ ਵਾਲੇ ਕਹਿਣਗੇ ਅਸੀਂ ਮਾੜਾ ਕੀ ਕਰਦੇ ਹਾਂ ਜੀ ਕਿਸੇ ਦਾ? ਮਾੜਾ? ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ।
ਦਸ਼ਮੇਸ਼ ਨਾ।
ਤੁਸੀਂ ਪੁੱਤਰਾਂ ਦੇ ਦਾਨੀ ਦੇ ਬਰਾਬਰ ਗੱਦੀਆਂ ਖੜੀਆਂ ਕੀਤੀਆਂ ਨੇ, ਬੁਰਾ? ਗੁਰੂ ਅਰਜਨ ਦੇਵ ਤੱਤੀ ਤਵੀ ਤੇ ਬੈਠੇ ਗਿਆਨ ਨੂੰ ਗੁਰੂ ਕਿਹਾ, ਤੁਸੀਂ ਫੇਰ ਦੇਹ ਲੈ ਆਏ। ਹੱਡ ਚੰਮ ਦੀ ਪੂਜਾ ਕਰਾਈ, ਹੱਡ ਚੰਮ ਦੀ। ਇਹਦੇ 'ਚ ਕੀ ਪੂਜਣ ਵਾਲਾ? ਮੈਂ ਕੱਲ ਵੀ ਬੇਨਤੀ ਕੀਤੀ ਸੀ। ਕਰਪੂਰ ਪੁਹਪ ਸੁਗੰਧਾ ਪਰਸ ਮਾਨੁਖ ਦੇਹੰ ਮਲੀਨੰ ਮਜਾ ਰੁਦਰ ਗੰਦਾ ਦੁਰਗੰਧਾ ਨਾਨਕ ਅਥ ਗਰਬੇਣ ਅਗਿਆਨਨੋ। ਇਹਦੇ ਵਿੱਚ ਪੂਜਣ ਵਾਲੀ ਕਿਹੜੀ ਚੀਜ਼ ਹੈ? ਆ ਮਿੱਝ ਖੂਨ ਹੱਡੀਆਂ ਥਾਂ ਹੀ ਮੱਲੇ ਨੇ, ਹੋਰ ਕੀ ਕੀਤਾ ਹੈ? ਸਾਰੇ ਪੰਜਾਬ ਵਿੱਚ ਡੇਰੇ ਹੀ ਡੇਰੇ, ਡੇਰੇ ਹੀ ਡੇਰੇ, ਡੇਰੇ ਹੀ ਡੇਰੇ। ਕਿਸੇ ਨੂੰ ਫਿਲਟਰ ਦਾ ਪਾਣੀ ਮਿਲਦਾ ਹੈ? ਕਿਸੇ ਦੀ ਗੱਡੀ ਖਰਾਬ ਹੋ ਜੇ ਕਿਸੇ ਨੂੰ ਮਿਲਦਾ ਕੁਝ ਉੱਥੇ? ਤੁਹਾਨੂੰ ਲੰਗਰ ਮਿਲੇਗਾ? ਤੁਹਾਨੂੰ ਕਹਿਣਗੇ ਆਜੋ ਆਜੋ ਇੱਥੇ ਸੌਂ ਜਾਓ, ਆਰਾਮ ਕਰ ਲਓ, ਆਜੋ ਰਾਤ ਨੂੰ ਰੋਟੀ ਖਾ ਲਿਓ। ਕਿਸੇ ਦੀ ਗਰੀਬ ਧੀ ਨੂੰ ਕਿਸੇ ਨੇ ਗੱਡੀ ਚੋਂ ਲਾਹਤਾ, ਕਹਿਣਗੇ ਆ ਜਾ ਅੰਦਰ ਵੜ ਜਾ, ਆ ਜਾ ਤੈਨੂੰ ਪ੍ਰਸ਼ਾਦਾ ਮਿਲੇਗਾ, ਚੱਲੋ। ਦਰਬਾਰ ਸਾਹਿਬ ਦੀ ਧਰਤੀ ਤੇ ਲੱਖਾਂ ਹੀ ਲੋਕੀ ਰੋਜ਼ ਲੰਗਰ ਵਿੱਚ ਪ੍ਰਸ਼ਾਦਾ ਛਕਦੇ।
ਸਤਿ ਸ੍ਰੀ ਅਕਾਲ।
ਕੀ ਹੋਇਆ? ਥੋੜੀਆਂ ਬਹੁਤ ਸਹੂਲਤਾਂ ਦੇਤੀਆਂ, ਲੋਕ ਦਿਖਾਵਾ। ਅਰਬਾਂ ਰੁਪਏ ਦੀ ਜਾਇਦਾਦ, ਹਜ਼ਾਰਾਂ ਏਕੜ ਨਹੀਂ ਲੱਖਾਂ ਏਕੜ ਜ਼ਮੀਨ ਪੰਜਾਬ ਦੀ ਤੁਹਾਡੇ ਕੋਲ ਹੈ। ਕੀ ਕੀਤਾ? ਕੀ ਕੀਤਾ? ਜਿੱਦਣ ਇਹ ਜ਼ਮੀਨਾਂ ਮਿਲੀਆਂ ਸੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਮਿਲੀਆਂ ਸੀ। ਇਹ ਗੁਰਬਾਣੀ ਦਾ ਪ੍ਰਚਾਰ ਕਰਨਗੇ, ਇਹ ਪ੍ਰਚਾਰਕਾਂ ਨੂੰ ਜ਼ਮੀਨਾਂ ਮਿਲੀਆਂ ਨੇ। ਇਹ ਦੇਹਧਾਰੀ ਗੁਰੂਆਂ ਨੂੰ ਨਹੀਂ ਸੀ ਦਿੱਤੀਆਂ ਜ਼ਮੀਨਾਂ ਪਿੰਡ ਵਾਲਿਆਂ ਨੇ। ਪੁਰਾਣਾ ਰਿਕਾਰਡ ਕੱਢੋ, ਪੁਰਾਣੇ ਰਿਕਾਰਡਾਂ ਦੇ ਵਿੱਚ ਇਹ ਗੱਲ ਕਲੀਅਰ ਹੈ, ਇਹ ਜ਼ਮੀਨ ਗੁਰੂ ਗ੍ਰੰਥ ਸਾਹਿਬ ਦੇ ਨਾਂ ਸੀ। ਪ੍ਰਕਾਸ਼ ਸੀ ਇਹਨਾਂ ਡੇਰਿਆਂ 'ਚ ਗੁਰੂ ਗ੍ਰੰਥ ਸਾਹਿਬ ਦਾ, ਨਿਸ਼ਾਨ ਸਾਹਿਬ ਝੁੱਲਦਾ ਸੀ। ਤੁਸੀਂ ਨਿਸ਼ਾਨ ਸਾਹਿਬ ਪੁੱਟ ਕੇ ਸੁੱਟੇ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰਦੁਆਰੇ ਡੇਰੇ ਵਿੱਚੋਂ ਬਾਹਰ ਕੱਢ ਦਿੱਤਾ। ਅਜੇ ਕਹਿੰਦੇ ਨੇ ਜੀ, ਅਖੇ ਜੀ ਮਾੜਾ ਕੀ ਕੀਤਾ? ਮਾੜਾ ਕੀ ਹੈ? ਗੁਰੂ ਨਾਨਕ ਨੇ ਕਿਹਾ ਗਿਆਨ ਗੁਰੂ ਹੈ, ਤੁਸੀਂ ਦੇਹਾਂ ਨੂੰ ਪ੍ਰਮੋਟ ਕੀਤਾ ਹੈ। ਤੁਹਾਡਾ ਬਾਬਾ ਵੱਡਾ ਗੱਦਾ, ਵੀਡੀਓ ਰਿਕਾਰਡਿੰਗਾਂ ਨੈੱਟ ਤੇ ਪਈਆਂ ਨੇ, ਵੱਡੇ ਗੱਦੇ ਤੇ ਆਪ ਬੈਠਾ ਹੈ, ਇੱਕ ਇੱਕ ਫੁੱਟ ਉੱਚਾ ਗੱਦਾ ਆਪ ਦਾ ਆਪਣਾ ਹੈ, ਤੇ ਜਿਹੜੀ ਕਬੀਰ ਸਾਹਿਬ ਦੀ ਜਾਂ ਗੁਰੂ ਨਾਨਕ ਦੀ ਬਾਣੀ ਪੜ੍ਹਦਾ ਨਾਲ ਬੈਠਾ 1 ਫੁੱਟ ਥੱਲੇ ਬੈਠਾ ਹੈ। ਦੇਹ ਉੱਚੀ ਤੇ ਗਿਆਨ ਨੀਵਾਂ। ਅਜੇ ਕਹਿੰਦੇ ਉਹ ਬੋਲਦੇ ਨੇ। ਸਾਡੇ ਵਰਗਿਆਂ ਨੂੰ ਕਹਿੰਦੇ ਹੋ ਜੀ ਇਹ ਬੋਲਦੇ ਨੇ, ਤਵਾ ਤਵਾ ਨਹੀਂ ਹੈ। ਗੁਰਬਾਣੀ ਦੀ ਜਦੋਂ ਬੇਅਦਬੀ ਹੋਏਗੀ ਤੇ ਸਾਡੇ ਵਰਗਿਆਂ ਦਾ ਫਰਜ਼ ਬਣਦਾ ਬੋਲੀਏ। ਅਸੀਂ ਦੇਹ ਦੇ ਪ੍ਰਚਾਰਕ ਨਹੀਂ, ਅਸੀਂ ਸ਼ਬਦ ਦੇ ਪ੍ਰਚਾਰਕ ਹਾਂ। ਪੁਰਜਾ ਪੁਰਜਾ ਕੱਟ ਦਿਓ ਭਾਵੇਂ, ਇਹ ਗੱਲ ਕਹਿਣੋਂ ਨਹੀਂ ਟਲਦੇ ਵੀ ਦੇਹ ਨੂੰ ਨਹੀਂ ਮੰਨਣਾ।
ਸਤਿ ਸ੍ਰੀ ਅਕਾਲ।
ਦੇਹ ਨੂੰ ਨਹੀਂ ਮੰਨਣਾ, ਦੇਹ ਨੂੰ। ਅਸੀਂ ਸ਼ਬਦ ਦੇ ਪੁਜਾਰੀ ਰਹਿਣਾ ਹੈ, ਗਿਆਨ ਦੇ ਪੁਜਾਰੀ ਰਹਿਣਾ ਹੈ। ਅਸੀਂ ਸ਼ਬਦ ਦੇ ਪੁਜਾਰੀ ਹਾਂ। ਅੱਜ ਕੱਲ ਹੋ ਕੀ ਰਿਹਾ ਵੇਖਦੇ ਹਾਂ ਆਪਾਂ, ਤੇ ਸਰਕਾਰਾਂ ਦੀਆਂ ਸ਼ਹਿਆਂ ਮਿਲਦੀਆਂ ਨੇ, ਸਰਕਾਰਾਂ ਦੀ ਸ਼ਹਿ ਤੇ ਡੇਰੇ ਉਸਰਦੇ ਨੇ, ਸਰਕਾਰਾਂ ਦੀ ਸ਼ਹਿ ਤੇ। ਤੇ ਮੇਰੀ ਬੇਨਤੀ ਨੋਟ ਕਰੋ ਸਿੰਘੋ, ਸਿਆਣੇ ਬਣ ਜਾਓ। ਪੰਜਾਬ ਦੀ ਧਰਤੀ ਵੱਲ ਕਿਸੇ ਨੇ ਮੂੰਹ ਨਹੀਂ ਕਰਨਾ ਜੇ ਆਪਾਂ ਸਿਆਣੇ ਹੋ ਗਏ। ਚੋਰ ਚੋਰੀ ਉਦੋਂ ਕਰਦਾ ਜਦੋਂ ਘਰ ਵਾਲੇ ਸੁੱਤੇ ਪਏ ਹੋਣ। ਬੋਲੋ, ਜਦੋਂ ਘਰ ਵਾਲੇ, ਆਪਾਂ ਸਾਰੇ ਸੌਂ ਗਏ, ਆਪਾਂ ਸਾਰੇ ਤੇ ਆ ਗਏ ਚੋਰ।
ਸੁੱਤੇ ਪਏ, ਸੌਂ ਗਏ
ਕਿਸੇ ਨੇ ਕਿਸੇ ਪਾਸਿਓਂ ਸੰਨ ਲਾ ਲਈ, ਕਿਸੇ ਨੇ ਕਿਸੇ ਪਾਸਿਓਂ ਸੰਨ ਲਾ ਲਈ। ਆਪਾਂ ਸੁਚੇਤ ਹੋਵਾਂਗੇ, ਇਹ ਮੂੰਹ ਨਹੀਂ ਕਰ ਸਕਦੇ ਫਿਰ ਇੱਧਰ। ਗੁਰਗੱਦੀ ਤੇ ਕਿਉਂ ਬੈਠੇ ਜਿਹੜਾ ਤੱਤੀ ਤਵੀ ਤੇ ਬਹਿ ਨਹੀਂ ਸਕਦਾ, ਦੁੱਖ ਤਸੀਹੇ ਸਹਿ ਨਹੀਂ ਸਕਦਾ। ਪੰਥ ਖਾਲਸਾ ਆਪ ਗੁਰੂ ਹੈ, ਗੁਰੂ ਗੈਰ ਨੂੰ ਕਹਿ ਨਹੀਂ ਸਕਦਾ। ਝੂਠਾ ਅਤੇ ਪਖੰਡੀ ਟੋਲਾ, ਝੂਠਾ ਅਤੇ
ਪਖੰਡੀ ਟੋਲਾ
ਸ਼ੇਰਾਂ ਵਿੱਚ ਖਲੋ ਨਹੀਂ ਸਕਦਾ। ਗੁਰੂ ਗ੍ਰੰਥ ਤੋਂ ਬਾਝ ਸਾਡਾ ਗੁਰੂ ਹੋਰ ਗੁਰੂ ਕੋਈ ਹੋ ਨਹੀਂ ਸਕਦਾ।
ਸਤਿ ਸ੍ਰੀ ਅਕਾਲ।
ਚਾਰ ਪੁੱਤਰ ਵਾਰਨ ਵਾਲੇ ਦੇ ਸ਼ਰੀਕ ਹੋਏ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਫੇਰ ਕਹਿੰਦਾ ਕੱਲ ਵਾਲੀ ਗੱਲ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਤੇ ਪੰਜਾਬ ਦੇ ਭੋਲਿਆਂ ਲੋਕਾਂ ਨੂੰ ਤੁਸੀਂ ਆਪਣੇ ਚੇਲੇ ਬਣਾ ਲਿਆ। ਪੰਜਾਬ ਦੇ ਭੋਲੇ ਲੋਕਾਂ ਨੂੰ ਸਮਝ ਨਹੀਂ ਲੱਗੀ ਵੀ ਦੇਹ ਕਿਵੇਂ ਗੁਰੂ ਬਣ ਸਕਦੀ, ਸਰੀਰ ਨਹੀਂ, ਗਿਆਨ ਗੁਰੂ ਹੈ। ਗੁਰੂ ਨਾਨਕ ਤੋਂ ਲੈ ਕੇ ਹੀ ਗਿਆਨ ਗੁਰੂ ਹੈ। ਸ਼ਬਦ ਗੁਰੂ ਪੀਰਾ ਇੱਥੇ, ਸ਼ਬਦ ਗੁਰੂ ਹੈ, ਸੁਰਤ ਧੁਨ ਚੇਲਾ ਹੈ। ਸਤਿਗੁਰ ਬਚਨ, ਬਚਨ ਹੈ ਸਤਿਗੁਰ, ਬਾਣੀ ਗੁਰੂ, ਗੁਰੂ ਹੈ ਬਾਣੀ। ਪਹਿਲੇ ਦਿਨ ਤੋਂ ਹੀ ਇਹ ਸੀ, ਪਰ ਗਲਤ ਪਾਸੇ ਪੈ ਗਏ, ਬਸ ਭੁਲੇਖਾ ਪੈ ਗਿਆ। ਇਸ ਕਰਕੇ ਉਹ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਛਾਲਿਆਂ ਦਾ ਵਾਸਤਾ ਮੇਰਿਓ ਵੀਰੋ, ਤੁਹਾਨੂੰ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚ ਪਏ ਛਾਲਿਆਂ ਦਾ ਵਾਸਤਾ, ਆਪਣੇ ਸਤਿਗੁਰੂ ਨੂੰ ਚੇਤਾ ਰੱਖਿਓ। ਤੁਹਾਨੂੰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਸਰੀਰ ਦੀ ਸੜੀ ਚਮੜੀ ਦਾ ਵਾਸਤਾ ਹੈ, ਉਹ ਸਾਰਾ ਸਰੀਰ ਸੜ ਗਿਆ, ਚੇਤਾ ਰੱਖਿਓ ਗੁਰੂ ਗੋਬਿੰਦ ਸਿੰਘ ਨੂੰ। ਤੁਹਾਨੂੰ ਫਤਿਹ ਸਿੰਘ ਦੀਆਂ ਲੱਥੀਆਂ ਚੱਪਣੀਆਂ ਦਾ ਵਾਸਤਾ ਸਿੰਘੋ।
ਓ ਵੇਖਿਓ ਜਰਾ, ਸੁਣਿਓ ਗੱਲ ਧਿਆਨ ਨਾਲ। ਓ ਵੇਖੋ ਜੋਰਾਵਰ ਸਿੰਘ, ਫਤਿਹ ਸਿੰਘ ਨੀਹਾਂ 'ਚ ਖੜੇ, ਚੱਪਣੀਆਂ ਲਾਹਤੀਆਂ ਉਹਨਾਂ ਦੀਆਂ। ਉਹ ਕਹਿੰਦੇ ਜਲਾਦੋ ਇੱਟ ਨਾ ਭੰਨੋ, ਚੱਪਣੀਆਂ ਲਾਹ ਦਿਓ। ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਦੀਆਂ ਲੱਥੀਆਂ ਚੱਪਣੀਆਂ ਦਾ ਵਾਸਤਾ ਸਿੰਘਾ, ਸਿਰ ਤੇ ਦਸਤਾਰ ਬੰਨ੍ਹ, ਫਤਿਹ ਸਿੰਘ ਦਾ ਭਰਾ ਬਣ ਕੇ ਵਿਖਾ। ਫਤਿਹ ਸਿੰਘ ਦਾ ਤੂੰ ਕੀ ਬਣਨਾ ਬੀਬੀ? ਫਤਿਹ ਸਿੰਘ ਦੀ, ਗੱਜ ਕੇ ਕਹੋ ਭੈਣੋ, ਫਤਿਹ ਸਿੰਘ ਦੀ, ਗੁਰੂ ਗੋਬਿੰਦ ਸਿੰਘ ਦੀ, ਗੁਰੂ ਗੋਬਿੰਦ ਸਿੰਘ ਦੀ ਧੀ ਬਣਨਾ ਹੈ। ਤੁਸੀਂ ਕੀ ਬਣਨਾ ਜੀ? ਗੁਰੂ ਗੋਬਿੰਦ ਸਿੰਘ ਦੇ ਪੁੱਤਰ, ਮਾਂ ਗੁਜਰੀ ਦੇ ਪੋਤਰੇ, ਜਿਹੜੇ ਤੋਰੇ ਸੀ ਮਾਂ ਗੁਜਰੀ ਨੇ, ਮਾਂ ਗੁਜਰੀ ਨੇ ਤੋਰੇ। ਆ ਕਿਰਪਾਨਾਂ ਪਾ ਕੇ ਫੇਰ ਆ ਜਾਓ ਮਾਤਾ ਗੁਜਰੀਏ, ਅਸੀਂ ਫੇਰ ਆ ਗਏ ਆ। ਆਖੋ ਸਤਨਾਮ। ਬੇਬੇ ਗੁਜਰੀਏ, ਮਾਤਾ ਗੁਜਰੀਏ, ਅਸੀਂ ਕਿਤੇ ਨਹੀਂ ਗਏ, ਫੇਰ ਆ ਗਏ ਆ। ਕਹੋਗੇ ਵੀਰੋ ਮੇਰਿਓ ਭਰਾਵੋ, ਕਹੋਗੇ ਕਲਗੀ ਵਾਲੇ ਸੱਚੇ ਪਾਤਸ਼ਾਹ ਪਿਤਾ ਜੀ ਅਸੀਂ, ਬੋਲੋ ਜਰਾ, ਅਸੀਂ ਕਹੋ ਆ ਕੇ। ਛੱਡੋ ਨਾਈਆਂ ਦੀਆਂ ਦੁਕਾਨਾਂ ਦਾ ਖਹਿੜਾ ਮੇਰਿਓ ਵੀਰੋ, ਪਾਛੈ ਜੋ ਬੀਤੀ ਕੱਲ ਕਿਹਾ ਸੀ ਨਾ, ਛੱਡੋ ਇਹ ਸਾਰਾ ਕੁਝ, ਲੰਘ ਗਿਆ ਲੰਘ ਗਿਆ ਬਸ। ਆਓ ਆਪਣੇ ਬਾਪੂ ਦੇ ਘਰ। ਆ ਪਖੰਡੀ ਚੈਲੰਜ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ, ਗੁਰੂ ਗੋਬਿੰਦ ਸਿੰਘ ਨੂੰ ਚੈਲੰਜ ਕਰਦੇ ਨੇ। ਹਿੰਮਤ ਨਹੀਂ ਪੈ ਸਕਦੀ ਕਿਸੇ ਦੀ, ਜਾਗੇ ਹੋਏ ਦੇ ਘਰ ਵਿੱਚ ਕੋਈ ਚੋਰ ਨਹੀਂ ਵੜ ਸਕਦਾ। ਜਾਗੋ ਸਿੰਘੋ, ਜਾਗਣ ਦੀ ਲੋੜ ਹੈ। ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਸਾਬਤ ਵਸਤ ਉਹ ਆਪਣੀ ਲਹੈ। ਜਾਗਣ ਦੀ ਲੋੜ ਹੈ, ਜਾਗੋ।